ਅਸੀਂ ਕਿ
ਇੱਕ ਮਿੰਟ, ਇੱਕ ਮਿੰਟ ਜੀ, ਸੱਦਿਆ ਸੀ ਕਿ ਕੇਂਦਰ ਸਰਕਾਰ ਨੇ?
ਹਾਂਜੀ।
ਕੇਂਦਰ ਸਰਕਾਰ ਨਾਲ ਗੱਲਬਾਤ ਹੋ ਰਹੀ ਕਿਸਾਨਾਂ ਦੀ, ਪੰਜਾਬ ਸਰਕਾਰ ਨੇ ਨਹੀਂ ਸੱਦਿਆ ਉਹਨਾਂ ਨੂੰ।
ਕਿਹਦੀ? ਚਲੋ ਨਾ ਸਹੀ, ਓਕੇ, ਨਾ ਸਹੀ, ਚਲੋ ਮੇਰੀ ਗੱਲ ਸੁਣ, ਨਾ ਸਹੀ, ਨਾ ਸਹੀ, ਚਲੋ ਕੋਈ
ਤੁਸੀਂ ਕਿਉਂ ਕਿਉਂ ਗਲਤ ਕਰ ਰਹੇ ਹੋ? ਤੁਸੀਂ ਜ਼ਿੰਮੇਵਾਰ ਬੰਦੇ ਹੋ।
ਠੀਕ ਹੈ,
ਤੁਸੀਂ ਸ- ਸਾਡੇ ਸਾਡੇ ਕਿਹੜਾ ਬੰਦਾ ਜਿਹਨੇ ਟਰਾਲੀ ਚੁੱਕੀ ਹੈ?
ਚਲ ਡਿਟੇਲ। ਅੱਛਾ, ਇੱਕ ਮਿੰਟ। ਅੱਛਾ ਚਲੋ, ਮੇ- ਮੇਰੀ ਹੁਣ ਆਹ ਦੱਸੋ, ਆ ਬਹਿਸ ਹੈ ਜੀ।
ਚਲੋ
ਨਹੀਂ ਨਹੀਂ, ਦੱਸੋ ਨਾ।
ਮੈਂ ਉਹ ਮੇਰੀ ਮੈਂ ਜਵਾਬ ਦੇਣਾ ਨਾ, ਮੈਨੂੰ ਟਾਈਮ ਤੇ ਦਿਓ।
ਨਹੀਂ ਜੀ, ਮੈਂ ਗਲਤ ਨਾ ਨਾ ਬੋਲੋ ਸਰ।
ਚਲੋ ਸੈਂਟਰ ਦੀ ਗਵ- ਇੱਕ ਮਿੰਟ, ਤੁਸੀਂ ਆ ਆ ਇਸ ਦਿਸ ਦੀ ਵੇਸ
ਸਰ, ਗਲਤ ਕਿਉਂ ਬੋਲਦੇ ਹੋ?
ਚਲੋ ਇਹਨਾਂ ਨੂੰ ਇਹਨਾਂ ਨੂੰ ਠੀਕ ਹੈ, ਤੁਹਾਡੀ ਗੱਲ ਆ ਗਈ।
ਕਿਸੇ ਨੂੰ ਇਹ- ਇੱਕ ਕੋਈ ਗੱਲ ਕੋਈ ਕੋਈ ਆ ਆ ਗਈ ਧਾਲੀਵਾਲ ਸਾਹਿਬ, ਆ ਗਈ ਗੱਲ, ਦੋ ਮਿੰਟ ਬੈਠੋ।
ਆਪਣਾ ਧਾਲੀਵਾਲ ਸਾਹਿਬ, ਤੁਹਾਡੀ ਗੱਲ ਆ ਗਈ, ਬੈਠੋ।
ਸਪੀਕਰ ਸਾਹਿਬ ਕੇ ਵਿਰੋਧੀ ਧਿਰ ਦਾ ਨੇਤਾ ਸਾਰੇ ਹਾਊਸ ਨੂੰ ਗੁੰਮਰਾਹ ਕਰ ਰਿਹਾ, ਗਲਤ ਬੋਲ ਰਿਹਾ।
ਕੀ ਗੁੰਮਰਾਹ ਕਰ ਰਹੇ ਆ ਜੀ?
ਗੁੰਮਰਾਹ ਬੋਲ ਕਿਹੜੇ ਬੰਦੇ ਸਾਡੇ ਜਿਨ੍ਹਾਂ ਨੇ ਟਰਾਲੀਆਂ ਚੁੱਕੀਆਂ?
ਤੁਸੀਂ ਦੋ ਮਿੰਟ ਬੈਠੋ ਸਰ। ਆ ਤੇ ਫਿਰ ਆ ਤੇ ਫਿਰ ਕੋਈ ਤਰੀਕਾ ਹੀ ਨਾ ਹੋਇਆ।
ਤੁਸੀਂ ਦੱਸੋ ਹੱਕ ਦੇ ਖਿਲਾਫ ਦੇ।
ਉਹ ਸਾਨੂੰ ਗੱਲ ਤੇ ਕਰ ਲੈਣ ਦਿਓ ਆਪਣੀ।
ਉਹ ਗੱਲ ਗੱਲ ਤੁਸੀਂ ਗਲਤ ਕਰ ਰਹੇ ਹੋ।
ਤੁਸੀਂ ਹੁਣ ਮੈਂ ਇਹਨੂੰ ਪੁੱਛ ਕੇ ਕਰਨਾ ਹੀ ਹੈ, ਮੈਂ ਇਹਨਾਂ ਨੂੰ ਪੁੱਛ ਕੇ ਕਰਨੀ ਹੈ,
ਤੁਸੀਂ ਪਹਿਲਾਂ ਆਪਣਾ ਪੋਜੀਸ਼ਨ ਕਲੀਅਰ ਕਰੋ। ਤੁਸੀਂ ਆਪਣੀ ਪੋਜੀਸ਼ਨ,
ਧਾਲੀਵਾਲ ਸਾਹਿਬ, ਇੱਧਰ
ਮੈਂ ਤੁਹਾਨੂੰ ਪੁੱਛ ਕੇ
ਸਪੀਕਰ ਸਾਹਿਬ,
ਚੇਅਰ ਨੂੰ ਐਡਰੈਸ ਕਰੋ।
ਸਰ। ਦੂਜੇ
ਇਹ ਇਹਨਾਂ ਕੋ ਪੋਜੀਸ਼ਨ ਕਲੀਅਰ ਕਰਾਓ।
ਇੱਕ ਮਿੰਟ, ਨਹੀਂ ਗੱਲ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸਰ, ਕੀ ਇਹਨਾਂ ਕੋ ਪੁੱਛਣਾ? ਜਦੋਂ ਤੁਹਾਨੂੰ ਟਾਈਮ ਮਿਲਣਾ, why should.
ਪਹਿਲਾਂ ਪਹਿਲਾਂ ਮੁੱਖ ਮੁੱਖ ਮੰਤਰੀ ਖੁਦ ਏਅਰਪੋਰਟ ਤੇ ਗਿਆ।
ਹਾਂਜੀ, ਧਾਲੀਵਾਲ ਸਾਹਿਬ ਬੋਲੋ, ਬੋਲੋ।
ਸਾਹਿਬ ਜੀ, ਮੁੱਖ ਮੰਤਰੀ ਸਾਹਿਬ ਖੁਦ ਏਅਰਪੋਰਟ ਤੇ ਗਏ, ਅਸੀਂ ਗਏ, ਤਿੰਨੀ ਵਾਰ ਅਸੀਂ ਗਏ ਸਰ। ਤੁਸੀਂ ਕਿੱਥੇ ਸੀ? ਤੁਸੀਂ ਕਿੱਥੇ ਆਏ ਦੱਸੋ? ਮੁੱਖ ਮੰਤਰੀ ਗਏ ਏਅਰਪੋਰਟ ਤੇ, ਮੁੱਖ ਮੰਤਰੀ ਏਅਰਪੋਰਟ ਤੇ ਗਿਆ।
ਚੇਅਰ ਨੂੰ ਐਡਰੈਸ ਕੀਤਾ ਜਾਵੇ। ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ।
ਸਾਥੀ, ਅਸੀਂ ਆਪ ਗਏ, ਦੇ ਕੇ ਆਏ ਸਾਥੀ।
ਧਾਲੀਵਾਲ ਸਾਹਿਬ, ਚੇਅਰ ਨੂੰ ਐਡਰੈਸ ਕਰੋ,
ਵਿਦੇਸ਼ ਮੰਤਰਾਲੇ ਨੂੰ ਲੈਟਰ ਲਿਖੀ ਹੈ, ਹੋਮ ਮਿਨਿਸਟਰੀ ਨੂੰ ਲੈਟਰ ਲਿਖੀ, ਤੁਸੀਂ ਓਦਾਂ ਬੋਲੀ ਜਾਂਦੇ ਹੋ।
ਚੇਅਰ ਨੂੰ ਐਡਰੈਸ ਕਰੋ। ਠੀਕ ਹੈ, ਤੁਹਾਡੀ ਆ ਗਈ ਗੱਲ।